ਅਦਬ ਸਤਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਘਰ ਗ੍ਰਹਿਸਤੀ ਦੇ ਵਿੱਚ ਸਾਡੇ ਸਾਹਮਣੇ ਦੋ ਚੀਜ਼ਾਂ ਹੁੰਦੀਆਂ ਨੇ। ਇੱਕ ਇਹ ਵੀ ਮੈਨੂੰ ਮੇਰੇ ਮਾਪਿਆਂ ਨੇ ਕਿਵੇਂ ਪਾਲਿਆ, ਲੱਖਾਂ ਮੁਸ਼ਕਲਾਂ ਮੁਸੀਬਤਾਂ ਝੱਲ ਕੇ ਉਹ ਬੱਚਿਆਂ ਨੂੰ ਆਪਣੇ ਪੈਰਾਂ ਤੇ ਖੜਾ ਕਰਦੇ ਨੇ। ਹੁਣ ਬੱਚਿਆਂ ਦਾ ਫਰਜ਼ ਬਣਦਾ ਵੀ ਆਪਣੇ ਮਾਂ-ਬਾਪ ਨੂੰ ਉਹ ਇਤਨੇ ਕੁ ਪਿਆਰ ਨਾਲ ਰੱਖਣ, ਜਿਤਨਾ ਵੀ ਹੋ ਸਕਦਾ ਮੈਂ ਸੁੱਖ ਉਹਨਾਂ ਦੀ ਝੋਲੀ ਵਿੱਚ ਪਾਵਾਂ। ਤੁਸੀਂ ਕਦੇ ਵਿਚਾਰ ਕੇ ਦੇਖਿਓ, ਜਿਸ ਦਿਨ ਬੱਚਾ ਜਨਮ ਲੈਂਦਾ ਹੈ ਉਹ ਉਸੇ ਦਿਨ ਤੋਂ ਰੋਣ ਲੱਗ ਪੈਂਦਾ ਹੈ। ਪਰ ਚੇਤਾ ਰੱਖਿਓ, ਮਾਂ ਉਸੇ ਪਲ ਤੜਫਣ ਲੱਗ ਪੈਂਦੀ ਹੈ ਵੀ ਮੈਂ ਕਿਸੇ ਤਰੀਕੇ ਇਹਦਾ ਰੋਣਾ ਬੰਦ ਕਰ ਦਿਆਂ, ਇਹ ਕੀ ਮੰਗਦਾ, ਮੈਂ ਇਹਦੀ ਲੋੜ ਪੂਰੀ ਕਰ ਦਿਆਂ। ਸੱਚ ਕਰਕੇ ਜਾਣਿਓ, ਬੱਚੇ ਦਾ ਤੜਫਣਾ ਤੇ ਮਾਂ ਦਾ ਉਹਦੀਆਂ ਮੁਸ਼ਕਲਾਂ ਦਾ ਹੱਲ ਕੱਢਣਾ ਉਹ ਪਹਿਲੇ ਸਾਹ ਤੋਂ ਹੀ ਸ਼ੁਰੂ ਹੋ ਜਾਂਦਾ ਹੈ। ਹਰ ਦੁਨੀਆ ਦੀ ਦਾਤ ਮਾਂ ਉਹਦੀ ਝੋਲੀ ਪਾ ਦਿੰਦੀ, ਕੰਮ ਛੱਡ ਦਿੰਦੀ, ਬੱਚੇ ਨੂੰ ਚੁੱਕ ਲੈਂਦੀ ਹੈ, ਖੁਰਾਕ ਦਿੰਦੀ ਹੈ, ਖਿਡੌਣੇ ਦਿੰਦੀ ਹੈ, ਉਹਨੂੰ ਕਿੰਨਾ ਕੁਛ ਕਰਦੀ ਹੈ ਵੀ ਇਹ ਰੋਵੇ ਨਾ। ਪਰ ਹੁਣ ਸੋਚੀਏ ਵੀ ਜਦੋਂ ਮੇਰੇ ਮਾਂ-ਬਾਪ ਬਿਸਤਰ ਤੇ ਬੈਠੇ ਹੋਣ, ਫਿਰ ਮੈਂ ਵੀ ਤੇ ਕੋਸ਼ਿਸ਼ ਕਰਾਂ ਨਾ ਵੀ ਉਹਨਾਂ ਦੀ ਜ਼ਿੰਦਗੀ ਦੇ ਹਾਸੇ ਨਾ ਗੁਆਚਣ। ਅੱਜ ਉਹਨਾਂ ਦੀ ਅੱਖਾਂ 'ਚ ਅੱਥਰੂ ਨਾ ਆਵੇ, ਆਵੇ ਤਾਂ ਮੈਂ ਉਹਦੇ ਪਿੱਛੇ ਤੜਫਾਂ ਵੀ ਕਿਉਂ ਆਇਆ। ਮੈਂ ਭਾਈ ਗੁਰਦਾਸ ਜੀ ਦਾ ਅੱਜ ਇੱਕ ਬਚਨ ਸਾਂਝਾ ਕਰਕੇ ਤੇ ਫਿਰ ਗੱਲ ਅੱਗੇ ਤੋਰ ਦੇਣੀ ਹੈ। ਭਾਈ ਸਾਹਿਬ ਨੇ ਬਹੁਤ ਪਿਆਰੀਆਂ ਬਾਤਾਂ ਸਾਨੂੰ ਸਮਝਾਈਆਂ ਨੇ। ਉਹਨਾਂ ਦਾ ਇੱਕ ਬਚਨ ਹੈ ਬੜਾ ਪਿਆਰਾ, ਮਾਂ ਪਿਓ ਪਰ ਹਰ ਸੁਣੇ ਵੇਦ, ਭੇਦ ਨਾ ਜਾਣੇ ਕਥਾ ਕਹਾਣੀ। ਮਾਂ ਪਿਓ ਪਰ ਹਰ ਕਰੇ ਤਪ, ਵਣ ਖੰਡ ਭੂਲਾ ਫਿਰੇ ਬੇਬਾਣੀ। ਮਾਂ ਪਿਓ ਪਰ ਹਰ ਕਰੇ ਪੂਜ, ਦੇਵੀ ਦੇਵ ਨਾ ਸੇਵ ਕਮਾਣੀ। ਮਾਂ ਪਿਓ ਪਰ ਹਰ ਨਹਾਵਣਾ, ਅਠਸਠ ਤੀਰਥ ਘੁੰਮਣ ਬਾਣੀ। ਮਾਂ ਪਿਓ ਪਰ ਹਰ ਕਰੇ ਦਾਨ, ਬੇਈਮਾਨ ਅਗਿਆਨ ਪ੍ਰਾਣੀ। ਮਾਂ ਪਿਓ ਪਰ ਹਰ ਵਰਤ ਕਰ, ਮਰ ਮਰ ਜੰਮੈ ਭਰਮ ਭੁਲਾਣੀ। ਗੁਰ ਪਰਮੇਸ਼ਰ ਸਾਰ ਨਾ ਜਾਣੀ।
ਇਸ ਬਚਨ ਦੀ ਆਪਾਂ ਥੋੜੀ ਜਿਹੀ ਵਿਚਾਰ ਕਰਦੇ ਹਾਂ। ਭਾਈ ਸਾਹਿਬ ਆਖਦੇ ਨੇ, ਕਹਿੰਦੇ ਮਾਂ ਪਿਓ ਨੂੰ ਛੱਡ ਕੇ, ਪਰ ਹਰ ਦਾ ਮਤਲਬ ਹੁੰਦਾ ਤਿਆਗਣਾ। ਮਾਂ ਬਾਪ ਨੂੰ ਛੱਡ ਕੇ ਜੇ ਕੋਈ ਬੰਦਾ ਧਾਰਮਿਕ ਗ੍ਰੰਥਾਂ ਦੀ ਕਥਾ ਸੁਣਦਾ ਹੈ, ਧਾਰਮਿਕ ਸਥਾਨਾਂ ਤੇ ਆਉਂਦਾ ਹੈ, ਪਰ ਆਪਣੇ ਘਰ ਵਿੱਚ ਬੈਠੇ ਮਾਂ ਬਾਪਾਂ ਦੀ ਇੱਕ ਪਲ ਸੇਵਾ ਨਹੀਂ ਕਰਦਾ, ਤਾਂ ਭਾਈ ਗੁਰਦਾਸ ਜੀ ਆਖਦੇ ਨੇ, ਕਹਿੰਦੇ ਉਹਦਾ ਕੋਈ ਲੇਖੇ ਨਹੀਂ ਪੈਂਦਾ। ਮਾਂ ਪਿਓ ਪਰ ਹਰ ਸੁਣੇ ਵੇਦ, ਗਿਆਨ ਸੁਣਦਾ, ਬੜੀਆਂ ਗੱਲਾਂ ਸੁਣਦਾ ਹੈ, ਭੇਦ ਨਾ ਜਾਣੇ ਕਥਾ ਕਹਾਣੀ। ਕਹਿੰਦੇ ਤੈਨੂੰ ਤਾਂ ਕਿਸੇ ਗੱਲ ਦਾ ਭੇਦ ਆ ਹੀ ਨਹੀਂ ਸਕਦਾ, ਤੂੰ ਤਾਂ ਤੇਰੇ ਸਾਹਮਣੇ ਮਾਪਿਆਂ ਦੇ ਕੀਤੇ ਪਰਉਪਕਾਰ ਸੰਭਾਲ ਕੇ ਨਾ ਰੱਖ ਸਕਿਆ। ਸਮਾਜ ਨੂੰ ਬਹੁਤ ਵੱਡੀ ਸੇਧ ਹੈ। ਦੂਰ ਜਾਂਦੇ ਰਿਸ਼ਤਿਆਂ ਨੂੰ ਨੇੜੇ ਕੀਤਾ ਹੋਇਆ ਭਾਈ ਗੁਰਦਾਸ ਜੀ ਨੇ। ਕਹਿਣ ਲੱਗੇ ਤੂੰ ਆਪਣੇ ਮਨ ਵਿੱਚ ਸੋਚ, ਤੇਰੇ ਮਾਂ-ਬਾਪ ਤੇਰੇ ਵਾਸਤੇ ਕਿੰਨਾ ਤੜਫਦੇ ਸੀ ਤੇ ਅੱਜ ਅਸੀਂ ਕਿੰਨਾ ਤੜਫਦੇ ਹਾਂ। ਮੈਂ ਛੋਟ ਛੋਟੀਆਂ ਵਿੱਚੋਂ ਵਿੱਚ ਬੇਨਤੀਆਂ ਕਰਦਾ ਜਾਵਾਂਗਾ। ਇੱਕ ਮਾਂ ਆਪਣੇ ਪੁੱਤਰ ਨੂੰ ਕਹਿੰਦੀ, ਕਹਿੰਦੀ ਪੁੱਤ ਕਿੰਨੇ ਦਿਨ ਹੋ ਗਏ ਮੈਂ ਤੈਨੂੰ ਸੋਚਦੀ ਹਾਂ ਮਿਲਾਂ, ਕਿੰਨੇ ਮਹੀਨੇ ਹੋ ਗਏ ਨੇ ਬਲਕਿ, ਪਰ ਅੱਜ ਮੈਂ ਮਜਬੂਰ ਹੋ ਕੇ ਤੇਰੇ ਕੋਲ ਆਈ, ਤੂੰ ਨਹੀਂ ਆਇਆ। ਤੇ ਪੁੱਤ ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਮੈਨੂੰ ਖਾਣਾ ਵੀ ਹਜ਼ਮ ਨਹੀਂ ਹੁੰਦਾ, ਮੈਨੂੰ ਬੇਚੈਨੀ ਲੱਗੀ ਰਹਿੰਦੀ ਹੈ, ਮੂੰਹ ਸੁੱਕਦਾ ਰਹਿੰਦਾ ਹੈ, ਤੁਰਦੀ ਆਂ ਚੱਕਰ ਆਉਂਦੇ ਨੇ, ਪੈ ਜਾਨੀ ਆਂ ਚਿੱਤ ਉੱਠਣ ਨੂੰ ਕਾਹਲਾ ਪੈਂਦਾ। ਮਾਂ ਨੇ ਕਿੰਨੀਆਂ ਹੀ ਸਾਰੀਆਂ ਗੱਲਾਂ ਆਪਣੇ ਬੱਚੇ ਨੂੰ ਦੱਸੀਆਂ। ਪੁੱਤ ਨੇ ਸੁਣ ਕੇ ਕਹਿਣ ਲੱਗੇ, ਮਾਂ ਕੋਈ ਗੱਲ ਨਹੀਂ, ਆਹ ਹੁਣ ਸ਼ਨੀਵਾਰ ਆ ਗਿਆ ਤੇ ਸ਼ਨੀਵਾਰ ਮੈਂ ਤੈਨੂੰ ਡਾਕਟਰ ਨੂੰ ਦਿਖਾ ਦਿਆਂਗਾ। ਅੱਜ ਸੋਮਵਾਰ ਹੈ, ਚਾਰ ਪੰਜ ਦਿਨਾਂ ਦੀ ਗੱਲ ਹੈ ਸਾਰੀ। ਮਾਂ ਨੇ ਕਿਹਾ ਕੋਈ ਗੱਲ ਨਹੀਂ ਪੁੱਤ। ਸ਼ਨੀਵਾਰ ਆ ਗਿਆ, ਮਾਂ ਨੇ ਚਾਹ ਬਿਨਾਂ ਪੀਤੀ, ਕੁਛ ਖਾਧਾ ਪੀਤਾ ਨਾ, ਵੀ ਕਿਤੇ ਡਾਕਟਰ ਨੇ ਚੈੱਕ ਕਰਨਾ ਹੋਇਆ ਕੁਛ, ਮੇਰੇ ਪੁੱਤ ਨੂੰ ਕਿਤੇ ਕੋਈ ਔਖੀ ਨਾ ਆਵੇ। ਸਾਰੀ ਦਿਹਾੜੀ ਉਡੀਕਦੀ ਰਹੀ, ਸ਼ਾਮ ਪੈ ਗਈ। ਜਦੋਂ ਪਰਿਵਾਰ ਨਾਲ ਘਰ ਆਇਆ, ਮਾਂ ਪੁੱਛਣ ਲੱਗੀ, ਪੁੱਤ ਮੈਂ ਸਵੇਰ ਦੀ ਭੁੱਖੀ ਬੈਠੀ ਹਾਂ ਤੇ ਅੱਜ ਆਪਾਂ ਡਾਕਟਰ ਕੋਲ ਜਾਣਾ ਸੀ। ਮੱਥੇ ਹੱਥ ਮਾਰਿਓ, ਮਾਂ ਗਲਤੀ ਹੋ ਗਈ, ਚੇਤਾ ਨਹੀਂ ਰਿਹਾ। ਅਸਲ ਵਿੱਚ ਜਦੋਂ ਮੈਂ ਮੇਲ ਦੇਖੀ ਤਾਂ ਉਹਦੇ 'ਚ ਸੇਲ ਲੱਗੀ ਹੋਈ ਸੀ ਕਈ ਥਾਵਾਂ ਤੇ, ਤੇ ਮੈਂ ਬੱਚਿਆਂ ਦਾ ਸਮਾਨ ਲੈਣ ਵਾਸਤੇ ਉੱਥੇ ਚਲਾ ਗਿਆ, ਸਾਰੀ ਦਿਹਾੜੀ ਲੱਗ ਗਈ, ਮੈਂ ਭੁੱਲ ਗਿਆ। ਚੱਲ ਕੋਈ ਗੱਲ ਨਹੀਂ, ਹੁਣ ਆਉਂਦੇ ਸ਼ਨੀਵਾਰ ਨੂੰ ਮੈਂ ਚੇਤਾ ਰੱਖਾਂਗਾ।
ਹੁਣ ਆਉਣ ਵਾਲੇ ਸ਼ਨੀਵਾਰ ਨੂੰ ਉਡੀਕਣ ਲੱਗ ਗਈ। ਸ਼ਨੀਵਾਰ ਫੇਰ ਆਇਆ, ਮਾਂ ਫਿਰ ਤਿਆਰ ਹੋ ਗਈ ਵੀ ਪਿਛਲੀ ਵਾਰੀ ਭੁੱਲ ਹੋ ਗਈ ਸੀ, ਐਤਕੀ ਸ਼ਾਇਦ ਨਾ ਕਰੇ। ਸਵੇਰ ਤੋਂ ਫਿਰ ਸ਼ਾਮ ਹੋ ਗਈ। ਮਾਂ ਨੇ ਫਿਰ ਪੁੱਛਿਆ, ਕਹਿਣ ਲੱਗੀ, ਪੁੱਤ ਅੱਜ ਵੀ ਕੋਈ ਮਜਬੂਰੀ ਪੈ ਗਈ ਸੀ? ਕਹਿਣ ਲੱਗੇ, ਹਾਂ ਮਾਂ, ਮਜਬੂਰੀ ਅੱਜ ਵੀ ਪੈ ਗਈ ਸੀ। ਕਹਿਣ ਲੱਗੇ, ਕੀ? ਕਹਿਣ ਲੱਗੇ, ਫਿਲਮ ਲੱਗੀ ਹੋਈ ਸੀ, ਬੱਚੇ ਜ਼ਿੱਦ ਕਰਨ ਲੱਗ ਗਏ ਭਈ ਅੱਜ ਆਖਰੀ ਦਿਨ ਹੈ ਤੇ ਫਿਲਮ ਦੇਖ ਆਈਏ, ਤੇ ਮੈਂ ਉਹਨਾਂ ਨੂੰ ਬੱਚਿਆਂ ਨੂੰ ਫਿਲਮ ਦਿਖਾਉਣ ਲੈ ਗਿਆ। ਨਾਲੇ ਮਾਂ ਗੁਣੇ ਬੁਢਾਪੇ ਦੇ ਵਿੱਚ ਐਵੇਂ ਹੀ ਹੋਇਆ ਕਰਦਾ, ਹੁਣ ਕਿਹੜਾ ਤੂੰ ਜਵਾਨ ਹੋਣਾ ਹੈ, ਇਹ ਮੁਸ਼ਕਲਾਂ ਆਉਂਦੀ ਹੀ ਹੁੰਦੀਆਂ ਨੇ, ਇਹ ਇਵੇਂ ਹੀ ਚੱਲਣੀਆਂ ਨੇ ਹੁਣ। ਉਹਨੇ ਫਿਰ ਵੀ ਕਿਹਾ, ਕਹਿਣ ਲੱਗੀ, ਪੁੱਤ ਬੜੀਆਂ ਦਵਾਈਆਂ ਹੁੰਦੀਆਂ ਨੇ ਡਾਕਟਰਾਂ ਕੋਲ, ਮੇਰਾ ਥੋੜਾ ਬਹੁਤਾ ਦੁੱਖ ਦਰਦ ਘਟ ਜਾਏਗਾ। ਮੈਂ ਕਿੰਨੇ ਦਿਨ ਹੋ ਗਏ ਤੜਫਦੀ ਨੂੰ, ਕਿੰਨੇ ਮਹੀਨੇ ਹੋ ਗਏ ਮੈਨੂੰ ਤੜਫਦੀ ਨੂੰ, ਮੈਂ ਤੈਨੂੰ ਅੱਤ ਦੀ ਆਈ ਨੂੰ ਇਹ ਗੱਲ ਕਹੀ ਹੈ। ਉਹ ਮਾਂ ਨੂੰ ਬੜੇ ਕੌੜੇ ਕੌੜੇ ਸ਼ਬਦ ਬੋਲਦਾ, ਗੁੱਸੇ ਹੁੰਦਾ। ਅਚਾਨਕ ਬਾਹਰੋਂ ਬੈਲ ਖੜਕੀ, ਜਿਵੇਂ ਆਪਾਂ ਕਰਦੇ ਹੀ ਆ ਵੀ ਲੜਾਈ ਖਤਮ ਕਰ ਲਈ, ਤੇ ਬੈਲ ਵੱਜੀ ਸੀ, ਬਾਹਰ ਜਾ ਕੇ ਦੇਖਿਆ ਗੁਆਂਢੀ ਆਇਆ। ਗੁਆਂਢੀ ਆ ਕੇ ਕਹਿਣ ਲੱਗਾ, ਕਹਿੰਦਾ ਮੈਨੂੰ ਅੱਜ ਬਹੁਤ ਸ਼ਰਮ ਆਉਂਦੀ ਤੇਰੇ ਤੋਂ, ਉੱਦਾਂ ਤੂੰ ਬਹੁਤ ਪੜ੍ਹਿਆ ਲਿਖਿਆ, ਵਧੀਆ ਵਪਾਰ ਹੈ ਤੇਰਾ, ਕਾਰੋਬਾਰ ਬਹੁਤ ਵਧੀਆ ਹੈ, ਸਮਾਜ ਵਿੱਚ ਤੇਰਾ ਨਾਂ, ਪਰ ਸ਼ਰਮ ਆਉਂਦੀ ਮੈਨੂੰ ਅੱਜ ਤੇਰੇ ਨਾਲ ਗੱਲ ਕਰਿਆ। ਉਹ ਕਹਿੰਦੇ ਕਿਉਂ? ਕਹਿਣ ਲੱਗਿਆ, ਤੂੰ ਉਸ ਮਾਂ ਨਾਲ ਲੜ ਰਿਹਾ ਹੈ, ਤੂੰ ਬਚਪਨ ਵਿੱਚ ਸੀ ਤੈਨੂੰ ਨਹੀਂ ਯਾਦ, ਤੂੰ ਬਚਪਨ ਵਿੱਚ ਸੀ ਤੈਨੂੰ ਨਹੀਂ ਯਾਦ, ਤੇਰਾ ਬਾਪ ਤਾਂ ਬਾਹਰ ਪਰਦੇਸੀ ਗਿਆ ਹੋਇਆ ਸੀ ਬਾਹਰਲੇ ਮੁਲਕਾਂ 'ਚ, ਆ ਤੇਰੀ ਮਾਂ ਰਾਤ ਨੂੰ ਤੂੰ ਬਿਮਾਰ ਹੋ ਗਿਆ, ਇਹ ਤੇਰੀ ਮਾਂ ਨੇ ਮੇਰਾ ਬੂਹਾ ਖੜਕਾਇਆ, ਗੁਆਂਢ ਸੀ, ਬਹੁਤ ਮਿੰਨਤਾਂ ਕੀਤੀਆਂ, ਵੀਰਾ ਮੇਰਾ ਬੱਚਾ ਬਹੁਤ ਬਿਮਾਰ ਹੈ, ਕਿਸੇ ਡਾਕਟਰ ਕੋਲ ਲੈ ਚੱਲੀਏ। ਪਰ ਅਚਾਨਕ ਮੇਰੇ ਮਨ ਦੇ ਵਿੱਚ ਇੱਕ ਸਵਾਲ ਖੜਾ ਹੋ ਗਿਆ ਵੀ ਇਹਦਾ ਪਤੀ ਘਰ ਨਹੀਂ ਹੈ, ਸਭ ਨੂੰ ਪਤਾ ਹੈ ਵੀ ਇਹਦਾ ਪਤੀ ਪਰਦੇਸ ਹੈ, ਤੇ ਮੈਂ ਰਾਤ ਨੂੰ ਲੈ ਕੇ ਫਿਰਾਂਗਾ, ਕਿਹਨੂੰ ਦੱਸੂੰਗਾ ਵੀ ਮੈਂ ਕਿਹਨੂੰ ਕਿਹਨੂੰ ਦੱਸਦਾ ਫਿਰਾਂਗਾ ਵੀ ਬੱਚਾ ਢਿੱਲਾ ਹੋ ਗਿਆ ਸੀ ਤਾਂ ਸਮਾਜ ਬੜੀਆਂ ਬੁਰੀਆਂ ਨਜ਼ਰਾਂ ਨਾਲ ਦੇਖਦਾ, ਮੇਰਾ ਪਰਿਵਾਰ ਨਾ ਉੱਜੜ ਜਾਏ, ਇਹਦਾ ਪਰਿਵਾਰ ਨਾ ਉੱਜੜ ਜਾਏ। ਮੈਂ ਰਾਤ ਬਹਾਨਾ ਲਾ ਦਿੱਤਾ ਵੀ ਭੈਣੇ ਸਵੇਰੇ ਤੜਕੇ ਹੁੰਦਿਆਂ ਸਾਰ ਧਾਰਮਿਕ ਸਥਾਨਾਂ ਤੇ ਪਾਠ ਪੂਜਾ ਹੋਣ ਲੱਗ ਪੈਂਦੀ ਹੈ, ਲੋਕ ਜਾਗ ਪੈਂਦੇ ਨੇ, ਮੈਂ ਤੈਨੂੰ ਲੈ ਚੱਲਾਂਗਾ, ਚਾਰ ਕੁ ਘੰਟੇ ਦੀ ਗੱਲ ਹੈ ਸਾਰੀ, ਹੁਣ ਬਾਰਾਂ ਵਜੇ ਨੇ, ਚਾਰ ਵਜੇ ਆਪਾਂ ਚੱਲੇ ਚੱਲ ਵੜਾਂਗੇ, ਪਰ ਹੁਣ ਨਹੀਂ ਜਾਣਾ, ਇਸ ਵੇਲੇ ਕਿਸੇ ਡਾਕਟਰ ਨੇ ਦੁਕਾਨ ਵੀ ਨਹੀਂ ਖੋਲ੍ਹਣੀ।
ਮਾਂ ਚਲੇ ਗਈ। ਸਵੇਰੇ ਮੈਂ ਉਡੀਕਣ ਲੱਗ ਗਿਆ, ਪੰਜ ਵੱਜ ਗਏ, ਛੇ ਵੱਜ ਗਏ, ਅੱਠ ਵੱਜ ਗਏ। ਜਦੋਂ ਨਾ ਤੇਰੀ ਮਾਂ ਆਈ ਤੇ ਮੈਂ ਆਪ ਜਾ ਕੇ ਬੂਹਾ ਖੜਕਾਇਆ। ਉਹਨਾਂ ਨੇ ਬੂਹਾ ਖੋਲ੍ਹਿਆ। ਮੈਂ ਪੁੱਛਿਆ, ਭੈਣੇ ਵੀ ਬੱਚਾ ਟਿਕ ਗਿਆ ਸੀ, ਤੂੰ ਆਈ ਨਹੀਂ ਮੁੜ ਕੇ, ਆਪਾਂ ਜਾਣਾ ਸੀ ਡਾਕਟਰ ਕੋਲ। ਉਹ ਕਹਿਣ ਲੱਗੀ, ਹਾਂ ਵੀਰਾ, ਤੁਸੀਂ ਤਾਂ ਜਵਾਬ ਦੇ ਦਿੱਤਾ ਸੀ, ਮੈਂ ਰਾਤ ਇਕੱਲੀ ਉਹ ਚਲੀ ਗਈ, ਮੇਰੇ ਕੋਲ ਕੋਈ ਗੱਡੀ ਮੋਟਰ ਵੀ ਨਹੀਂ ਸੀ, ਸਾਧਨ ਵੀ ਨਹੀਂ ਸੀ, ਤੁਰ ਕੇ ਲੈ ਗਈ, ਮੇਰੇ ਕੋਲ ਤੜਫਦਾ ਦੇਖ ਨਹੀਂ ਹੋਇਆ। ਮੈਂ ਡੇਢ ਕੁ ਘੰਟਾ ਤੁਰ ਕੇ ਰਾਤ ਨੂੰ ਤੇ ਡਾਕਟਰ ਦਾ ਬੂਹਾ ਖੜਕਾਇਆ, ਮਿੰਨਤਾਂ ਕੀਤੀਆਂ ਤੇ ਇਸ ਬੱਚੇ ਦਾ ਇਲਾਜ ਹੋ ਗਿਆ ਤੇ ਮੈਂ ਸਵੇਰੇ ਤਿੰਨ ਵਜੇ ਵਾਪਸ ਆ ਗਈ ਹਾਂ। ਉਹਦੀਆਂ ਅੱਖਾਂ 'ਚ ਪਾਣੀ ਆ ਗਿਆ। ਜਿਹੜੀ ਮਾਂ, ਜਿਹੜੀ ਧੀ ਬੱਚੀ ਘਰੋਂ ਪੈਰ ਬਾਹਰ ਨਹੀਂ ਰੱਖਦੀ, ਸਮਾਜ ਮੈਨੂੰ ਬੁਰੀਆਂ ਨਜ਼ਰਾਂ ਨਾਲ ਨਾ ਦੇਖੇ, ਉਹਨੇ ਰਾਤ ਨੂੰ ਪਰਵਾਹ ਤੱਕ ਨਾ ਕੀਤੀ, ਇੰਨੀਆਂ ਸੁੰਨਸਾਨ ਗਲੀਆਂ ਸੜਕਾਂ ਤੇ ਆਪਣੇ ਬੱਚੇ ਦੀ ਖਾਤਰ ਆਪਣੀ ਇੱਜ਼ਤ ਵੀ ਦਾਅ ਤੇ ਲਾ ਕੇ ਉਹ ਦਵਾਈ ਲੈ ਕੇ ਆਈ ਸੀ। ਉਹਨੇ ਚਾਰ ਘੰਟੇ ਵੀ ਨਹੀਂ ਸੀ ਕੱਢੇ, ਤੂੰ ਦੋ ਹਫ਼ਤੇ ਕੱਢ ਦਿੱਤੇ। ਇਹ ਤੇਰੀ ਮਾਂ ਨੇ ਤੇਰੀ ਖਾਤਰ ਚਾਰ ਘੰਟੇ ਨਹੀਂ ਸੀ ਕੱਢੇ। ਉਸ ਦਿਨ ਇਹਨੂੰ ਪਤਾ ਲੱਗਿਆ ਮਾਂ ਕੀ ਹੁੰਦੀ ਹੈ। ਮੈਂ ਬੇਨਤੀ ਕਰਾਂ, ਗੁਰਮਤਿ ਤਾਂ ਬਹੁਤ ਪਿਆਰੀ ਸੀ, ਅਸੀਂ ਐਵੇਂ ਕਰਮ ਕਾਂਡਾਂ ਵਿੱਚ ਉਲਝਾ ਲਈ। ਭਾਈ ਗੁਰਦਾਸ ਜੀ ਦਾ ਬੋਲ ਮੈਂ ਫਿਰ ਸਾਂਝਾ ਕਰਨ ਲੱਗਾ ਹਾਂ। ਮਾਂ ਪਿਓ ਪਰ ਹਰ ਸੁਣੇ ਵੇਦ, ਭੇਦ ਨਾ ਜਾਣੇ ਕਥਾ ਕਹਾਣੀ। ਮਾਂ ਪਿਓ ਪਰ ਹਰ ਕਰੇ ਤਪ। ਬੰਦਾ ਬਹੁਤ ਤਰ੍ਹਾਂ ਦੇ ਤਪ ਸਾਧਨਾ ਕਰਦਾ ਹੈ, ਘਰ ਪਰਿਵਾਰ ਨੂੰ ਛੱਡੀ ਬੈਠਾ ਬਾਹਰ। ਮਾਂ ਪਿਓ ਪਰ ਹਰ ਕਰੇ ਤਪ, ਵਣ ਖੰਡ ਭੂਲਾ ਫਿਰੇ ਬੇਬਾਣੀ। ਕਹਿੰਦੇ ਐਵੇਂ ਜੰਗਲ 'ਚ ਰਾਹ, ਜਿਵੇਂ ਕੋਈ ਰਾਹ ਭੁੱਲ ਜਾਏ, ਬਸ ਐਵੇਂ ਹੀ ਤੁਰੇ ਫਿਰਨਾ, ਜ਼ਿੰਦਗੀ 'ਚ ਕੋਈ ਪ੍ਰਾਪਤੀ ਨਹੀਂ ਹੈ ਤੇਰੀ, ਮਤ ਸੋਚੀ ਤੂੰ ਧਰਮੀ ਬਣ ਗਿਆ। ਮਾਂ ਪਿਓ ਪਰ ਹਰ ਕਰੇ ਸੇਵ, ਦੇਵੀ ਦੇਵ ਨਾ ਸੇਵ ਕਮਾਣੀ। ਕਹਿਣ ਲੱਗੇ ਮਾਂ ਬਾਪ ਨੂੰ ਛੱਡ ਕੇ ਤੂੰ ਦੇਵੀ ਦੇਵਤਿਆਂ ਦੀ ਪੂਜਾ ਕਰਨਾ ਫਿਰਨਾ ਹੈ, ਸੱਚ ਕਰਕੇ ਜਾਣੀ ਤੇਰੀ ਕੌਡੀ ਕੀਮਤ ਨਹੀਂ ਪੈਣੀ ਜੇ ਤੂੰ ਕਦੇ ਆਪਣੇ ਮਾਪਿਆਂ ਦੀ ਸੰਭਾਲ ਨਾ ਕੀਤੀ, ਜੇ ਤੂੰ ਕਦੇ ਆਪਣੇ ਪਰਿਵਾਰ ਕੋਲ ਜੁੜ ਕੇ ਨਾ ਬੈਠਿਆ। ਪੁੱਛ ਕੇ ਦੇਖ ਉਸ ਗੱਲ ਨੂੰ ਜਿਹੜੇ ਮਾਲਕ ਦੇ ਚਰਨਾਂ ਵਿੱਚ ਜੁੜਦੇ ਨੇ। ਮੈਂ ਛੋਟੀ ਜਿਹੀ ਇੱਕ ਬੇਨਤੀ ਹੋਰ ਕਰਨ ਲੱਗਾ, ਇੱਥੋਂ ਹੀ ਗੱਲ ਸ਼ੁਰੂ ਕਰਾਂਗਾ, ਬਹੁਤ ਧਿਆਨ ਨਾਲ ਸੁਣਿਓ। ਇਵੇਂ ਇੱਕ ਬਜ਼ੁਰਗ ਹੈ, ਉਹਦਾ ਵੈਸੇ ਤਾਂ ਬਹੁਤ ਗੱਲਾਂ ਐਸੀਆਂ ਜਿਹੜੀਆਂ ਮਹਿਸੂਸ ਕੀਤੀਆਂ ਜਾ ਸਕਦੀਆਂ, ਸ਼ਾਇਦ ਸ਼ਬਦਾਂ ਵਿੱਚ ਆਪਾਂ ਨਾ ਬਿਆਨ ਕਰ ਸਕੀਏ। ਇੱਥੇ ਆਪਾਂ ਦੇਖਦੇ ਹਾਂ ਵੀ ਜਦੋਂ ਘਰ ਲੈਂਦੇ ਹਾਂ, ਕਿੰਨਾ ਕਿੰਨਾ ਲੰਮਾ ਸਮਾਂ ਘਰ ਦੀਆਂ ਕਿਸ਼ਤਾਂ ਦਿੰਦੇ। ਜਿੰਨੇ ਨੂੰ ਘਰ ਫ੍ਰੀ ਹੁੰਦਾ ਓਨੇ ਨੂੰ ਬਾਪੂ ਬੈੱਡ ਤੇ ਬੈਠਣ ਜੋਗਾ ਹੋ ਜਾਂਦਾ ਹੈ। ਫਿਰ ਅਸੀਂ ਉਹਨੂੰ ਕਹਿੰਦੇ ਹਾਂ ਭਈ ਹੁਣ ਤੁਸੀਂ ਲਿਵਿੰਗ ਰੂਮ 'ਚ ਨਾ ਆਇਆ ਕਰੋ, ਜਦੋਂ ਕੋਈ ਆਉਂਦਾ ਤੁਸੀਂ ਆਉਂਦਾ ਬਾਅਦ ਵਿੱਚ ਤੁਸੀਂ ਬੈਠ ਕੇ ਖੰਘਣ ਲੱਗ ਜਾਂਦੇ ਹੋ, ਤੁਹਾਡੇ ਇੱਥੋਂ ਪਾਣੀ ਡਿੱਗ ਪੈਂਦਾ, ਮਹਿੰਗਾ ਸੋਫਾ ਲਿਆਂਦਾ ਹੋਇਆ, ਕਿੰਨਾ ਕੁਛ ਅਸੀਂ ਉਹਨੂੰ ਕਹਿ ਦਿੰਦੇ ਹਾਂ ਤੇ ਉਹਨੂੰ ਪਿਛਲੇ ਇੱਕ ਬੈੱਡਰੂਮ ਦੇ ਵਿੱਚ ਸੀਮਿਤ ਕਰ ਦਿੰਦੇ ਹਾਂ। ਹੁਣ ਜਦੋਂ ਕਿਤੇ ਬਾਪੂ ਕੰਧਾਂ ਨੂੰ ਦੇਖਦਾ ਨਾ, ਉਹਨੂੰ ਲੱਗਦਾ ਇੱਥੇ ਮੇਰੇ ਦਸ ਸਾਲ ਲੱਗੇ, ਇੱਥੇ ਮੇਰੇ ਪੰਜ ਸਾਲ ਲੱਗੇ। ਘਰ ਦੀ ਇੱਕ ਇੱਕ ਇੱਟ ਉਹਨੂੰ ਨਾ ਦੁਹਾਈਆਂ ਪਾ ਕੇ ਕਹਿੰਦੀ ਹੈ, ਇੱਥੇ ਤੇਰੀ ਬੜੀ ਮਿਹਨਤ ਲੱਗੀ ਹੋਈ ਹੈ, ਪਰ ਹੁਣ ਤੂੰ ਇੱਥੇ ਆ ਵੀ ਨਹੀਂ ਸਕਦਾ। ਸਾਡੇ ਵਾਲਾ ਵਾਸ਼ਰੂਮ ਨਾ ਵਰਤਿਆ ਕਰ ਬਾਪੂ, ਤੈਨੂੰ ਪਤਾ ਨਹੀਂ ਲੱਗਦਾ, ਤੂੰ ਆਪਣਾ ਇਕੱਲਾ ਵਰਤਿਆ ਕਰ, ਤੈਨੂੰ ਬਣਾ ਦਿੱਤਾ। ਉਹ ਫਿਰ ਸੋਚਦਾ ਜੀ ਇੰਨਾ ਕੀ ਕਮਰਾ ਸੀ ਤੇ ਐਵੇਂ ਇੰਨੀ ਜ਼ਿੰਦਗੀ ਲਾ ਦਿੱਤੀ। ਖੈਰ, ਇਹ ਪਿਤਾ ਵੀ ਪਿਛਲੇ ਪਾਸੇ ਰਹਿ ਰਿਹਾ ਹੈ ਤੇ ਅੱਜ ਘਰ ਵਿੱਚ ਭਾਂਡੇ ਖੜਕਦੇ ਨੇ, ਜਲਦੀ ਥੋੜਾ ਜਿਹਾ ਲੱਗਿਆ ਇਹਨੂੰ ਅਸਾਰ ਬਣਿਆ ਬਈ ਅੱਜ ਸ਼ਾਇਦ ਹੋ ਸਕਦਾ ਮੈਨੂੰ ਵੀ ਚਾਹ ਪਾਣੀ ਜਲਦੀ ਮਿਲ ਜਾਏ, ਨਹੀਂ ਤਾਂ ਮੈਂ ਉਡੀਕਦਾ ਰਹਿਣਾ, ਜਦੋਂ ਚੇਤਾ ਆ ਗਿਆ ਅੱਠ ਵਜੇ, ਨੌ ਵਜੇ, ਦਸ ਵਜੇ ਮਿਲ ਜਾਂਦਾ, ਨਹੀਂ ਤੇ ਸਬਰ ਕਰਕੇ ਬੈਠਾ ਰਹਿਣਾ। ਅੱਜ ਤੜਕੇ ਹੀ ਅੰਮ੍ਰਿਤ ਵੇਲੇ ਹੀ ਪੰਜ ਵਜੇ ਘਰ 'ਚ ਖੜਕਦੇ ਨੇ ਭਾਂਡੇ ਤੇ ਸ਼ਾਇਦ ਮੇਰੀ ਵਾਰੀ ਵੀ ਜਲਦੀ ਆ ਜਾਏ। ਉਡੀਕ 'ਚ ਬੈਠਾ ਹੈ। ਜਦੋਂ ਸਾਰੇ ਦੋ ਤਿੰਨ ਘੰਟੇ ਲੰਘ ਗਏ, ਘਰਦਿਆਂ ਨੇ ਕਈ ਕੁਛ ਤਿਆਰ ਕਰਨਾ ਸੀ ਕਰ ਲਿਆ, ਤਾਂ ਫਿਰ ਹੁਣ ਉਹ ਜਦੋਂ ਚੱਲਣ ਲੱਗੇ ਨੇ ਨਾ, ਗੱਡੀ ਸਟਾਰਟ ਕੀਤੀ ਤੇ ਉਹਨੂੰ ਲੱਗਿਆ ਵੀ ਇਹ ਤਾਂ ਚੱਲੇ ਨੇ ਕਿਧਰੇ। ਉਹ ਜਲਦੀ ਨਾਲ ਉੱਠਿਆ, ਸੋਟੀ ਪਕੜ ਕੇ ਤੇ ਬੂਹਾ ਲਾਉਣ ਲੱਗੇ ਨੂੰ ਆਵਾਜ਼ ਮਾਰੀ, ਕਹਿੰਦੇ ਪੁੱਤ ਕੱਪ ਚਾਹ ਦਾ ਮੈਨੂੰ ਵੀ ਦੇ ਜਾਂਦੇ, ਮੈਨੂੰ ਤੁਸੀਂ ਬਣਾਉਣ ਨਹੀਂ ਦਿੰਦੇ, ਨਹੀਂ ਤਾਂ ਮੈਂ ਬਣਾ ਹੀ ਲੈਂਦਾ ਔਖਾ ਸੌਖਾ, ਪਰ ਜੇ ਕੱਪ ਚਾਹ ਦਾ ਦੇ ਹੀ ਜਾਂਦੇ ਮੈਨੂੰ ਵੀ। ਉਹਦਾ ਪੁੱਤ ਨਾ ਬਹੁਤ ਗੁੱਸੇ ਹੋ ਕੇ ਪਿਆ, ਕਹਿੰਦੇ ਬਾਪੂ ਤੈਨੂੰ ਪਤਾ ਨਹੀਂ ਕਿ ਚੰਦਰੀ ਆਦਤ ਹੈ, ਜਦੋਂ ਅਸੀਂ ਜਾਂਦੇ ਹਾਂ ਨਾ ਤੂੰ ਉਦੋਂ ਟੋਕਣਾ, ਇਹ ਵੀ ਸਾਡੇ ਮਨਾਂ 'ਚ ਬੜੇ ਭਰਮ ਪਏ ਹੋਏ ਨੇ, ਤੂੰ ਉਦੋਂ ਟੋਕਣਾ, ਮਰਨ ਲੱਗਾ ਸੀ ਚਾਹ ਦੇ ਕੱਪ ਪਿੱਛੇ, ਦੋ ਚਾਰ ਘੰਟੇ ਦੀ ਗੱਲ ਸੀ, ਅਸੀਂ ਆ ਹੀ ਜਾਣਾ। ਚੁੱਪ ਕਰ ਗਿਆ, ਸਹਿਮ ਗਿਆ, ਕੁਛ ਨਹੀਂ ਕਹਿ ਸਕਿਆ। ਗੱਡੀ ਸਟਾਰਟ ਕੀਤੀ, ਪਤੀ ਪਤਨੀ ਦੋਵੇਂ ਚਲੇ ਗਏ। ਉਹ ਸਬਰ ਕਰਕੇ ਬੈਠ ਗਿਆ।
ਅੱਗੇ ਗਏ ਤੇ ਅੱਗੇ ਅਚਾਨਕ ਜਿਸ ਡੇਰੇ ਤੇ ਜਾਣਾ ਸੀ, ਕਿਸੇ ਪਖੰਡੀ ਸਾਧ ਨੂੰ ਲੰਗਰ ਲੈ ਕੇ ਉੱਥੇ ਨੂੰ ਜਾ ਰਹੇ ਨੇ। ਅਚਾਨਕ ਰਾਹ ਵਿੱਚ ਗੱਡੀ ਖਰਾਬ ਹੋ ਗਈ। ਜਿੱਥੇ ਗੱਡੀ ਖਰਾਬ ਹੋਈ ਉਹਦੇ ਲਾਗੇ ਗੁਰਦੁਆਰਾ ਸੀ। ਹੁਣ ਪਰੇਸ਼ਾਨ ਹੈ ਵੀ ਗੱਡੀ ਖਰਾਬ ਹੋ ਗਈ ਤੇ ਕਿਵੇਂ ਜਾਈਏ, ਕੋਈ ਸਾਧਨ ਨਹੀਂ ਬਣ ਰਿਹਾ। ਗੁਰਦੁਆਰੇ ਤੋਂ ਆਉਂਦੀ ਸੰਗਤ ਨੂੰ ਪੁੱਛਿਆ ਵੀ ਮੈਂ ਇਵੇਂ ਜਾਣਾ ਹੈ। ਕਹਿੰਦੇ ਕੀ ਗੱਲ? ਕਹਿੰਦੇ ਲੰਗਰ ਪ੍ਰਸ਼ਾਦਾ ਪਾਣੀ ਦੇਣਾ ਸੀ। ਕਹਿੰਦੇ ਇੱਥੇ ਗੁਰਦੁਆਰੇ ਦੇ ਦਿਓ। ਤਾਂ ਕੀ ਹੋਇਆ, ਗੁਰਦੁਆਰੇ ਦੇ ਦਿਓ। ਹੁਣ ਹੋਰ ਕੋਈ ਹੀਲਾ ਨਹੀਂ ਸੀ, ਵਸੀਲਾ ਨਹੀਂ ਸੀ। ਉਹ ਗੁਰਦੁਆਰੇ ਚਲੇ ਗਏ ਤੇ ਲੰਗਰ ਗੁਰਦੁਆਰੇ ਦੇਤਾ ਤੇ ਦਸ ਮਿੰਟ ਬੈਠ ਕੇ ਸੁਣਨ ਲੱਗੇ। ਉੱਥੇ ਅਚਾਨਕ ਆਈ ਭਾਈ ਗੁਰਦਾਸ ਜੀ ਦੇ ਬਚਨ ਦੀ ਵਿਚਾਰ ਚੱਲ ਰਹੀ ਸੀ ਵੀ ਮਾਂ ਪਿਓ ਪਰ ਘਰ ਸੁਣੇ ਵੇਦ ਭੇਦ ਨਾ ਜਾਣੇ ਕਥਾ ਕਹਾਣੀ, ਮਾਂ ਪਿਓ ਪਰ ਘਰ ਕਰੇ ਤਪ ਬਨਖੰਡ ਭੂਲਾ ਫਿਰੇ ਬਬਾਣੀ, ਮਾਂ ਪਿਓ ਪਰ ਘਰ ਕਰੇ ਪੂਜ ਦੇਵੀ ਦੇਵ ਨਾ ਸੇਵ ਕਮਾਣੀ। ਦੋਨਾਂ ਨੇ ਸੁਣੀ ਵਿਆਖਿਆ। ਸੁਣ ਕੇ ਦੋਨਾਂ ਦੀਆਂ ਅੱਖਾਂ ਚ ਅੱਖਾਂ ਪਈਆਂ ਪਤੀ ਪਤਨੀ ਦੀਆਂ, ਉੱਥੋਂ ਵਾਪਸ ਚਲੇ ਗਏ। ਕੋਈ ਨਾ ਕੋਈ ਸਾਧਨ ਬਣਾ ਕੇ ਘਰ ਵਾਪਸ ਚਲੇ ਗਏ। ਹੁਣ ਨਾ ਗੱਡੀ ਦੀ ਪਰਵਾਹ, ਨਾ ਕਿਸੇ ਚੀਜ਼ ਦੀ ਪਰਵਾਹ। ਜਾਂਦੇ ਸਾਰ ਬਾਪੂ ਦੇ ਚਰਨਾਂ ਤੇ ਸੀਸ ਰੱਖ ਦਿੱਤਾ। ਉਹ ਬੱਚੀ ਵੀ ਤੇ ਉਹ ਲੜਕਾ ਵੀ ਦੋਵੇਂ ਜਣੇ ਪਿਓ ਦੇ ਚਰਨਾਂ ਤੇ ਸੀਸ ਰੱਖ ਕੇ ਬਹੁਤ ਰੋਏ। ਕਹਿੰਦੇ ਅਸੀਂ ਏਡੀਆਂ ਭੁੱਲਾਂ ਕਰਦੇ ਰਹੇ। ਜਿਸ ਮਾਤਾ ਪਿਤਾ ਨੇ ਪਤਾ ਨਹੀਂ ਕਿੰਨਾ ਕੁਛ ਵਾਰ ਕੇ ਸਾਨੂੰ ਇੱਥੇ ਜੋਗਾ ਬਣਾਇਆ, ਅੱਜ ਉਹ ਇੱਕ ਚਾਹ ਦੇ ਕੱਪ ਨੂੰ ਵੀ ਤਰਸਦਾ। ਬਾਪੂ ਜਿਸ ਬਾਬੇ ਦੇ ਡੇਰੇ ਜਾਂਦੇ ਸੀ, ਉਹਨੇ ਕਦੇ ਨਹੀਂ ਸਾਨੂੰ ਦੱਸਿਆ, ਉਹਨੇ ਕਦੇ ਨਹੀਂ ਕਿਹਾ ਵੀ ਘਰ ਪਰਿਵਾਰ ਦੀ ਵੀ ਸੇਵਾ ਕਰਿਆ ਕਰੋ, ਉਹਨੇ ਕਦੇ ਨਹੀਂ ਕਿਹਾ ਵੀ ਮਾਤਾ ਪਿਤਾ ਦੀ ਸੇਵਾ ਕਰਿਆ ਕਰੋ। ਹਮੇਸ਼ਾ ਇੱਥੋਂ ਦੀ ਸੇਵਾ ਵਾਸਤੇ ਪ੍ਰੇਰਦਾ ਰਿਹਾ। ਪਰ ਸਾਨੂੰ ਅੱਜ ਗੁਰਦੁਆਰੇ ਗਏ ਤੇ ਅੱਜ ਸਾਨੂੰ ਪਤਾ ਲੱਗਿਆ। ਉਹ ਕਹਿਣ ਲੱਗੇ, ਪੁੱਤ ਗੁਰਦੁਆਰੇ ਤੇ ਡੇਰੇ ਵਿੱਚ ਇਹੋ ਹੀ ਅੰਤਰ ਹੁੰਦਾ ਹੈ। ਮੈਂ ਤੁਹਾਨੂੰ ਤਾਂ ਹੀ ਕਿਹਾ ਕਰਦਾ ਸੀ ਨਾ ਵੀ ਗੁਰਦੁਆਰੇ ਜਾਇਆ ਕਰੋ। ਅੱਜ ਪਹਿਲੇ ਦਿਨ ਗੁਰਦੁਆਰੇ ਗਿਆ ਤੇ ਪਹਿਲੇ ਦਿਨ ਹੀ ਤੈਨੂੰ ਪਤਾ ਲੱਗ ਗਿਆ ਵੀ ਕੀ ਕਹਾਣੀ ਹੁੰਦੀ ਹੈ। ਕਹਿਣ ਲੱਗੇ ਬਾਪੂ ਜੀ ਅੱਜ ਤੋਂ ਬਾਅਦ ਜੋ ਹੁਣ ਤੁਸੀਂ ਕਹੋਗੇ ਨਾ ਅਸੀਂ ਉਹ ਕਰਾਂਗੇ। ਬਹੁਤ ਧਿਆਨ ਨਾਲ ਸੁਣਿਓ, ਮੈਂ ਹੱਥ ਜੋੜ ਕੇ ਬੇਨਤੀ ਕਰਨ ਲੱਗਾ। ਮੈਂ ਵੀ ਗ੍ਰਸਤੀ ਹਾਂ, ਤੁਸੀਂ ਵੀ ਗ੍ਰਸਤੀ ਹੋ। ਸਾਡੇ ਸਭਨਾਂ ਦੇ ਘਰਾਂ ਚੋਂ ਹੀ ਕੁਝ ਵਾਪਰਦਾ ਹੈ। ਪਰ ਮੈਂ ਅੱਜ ਹੱਥ ਜੋੜ ਕੇ ਇੱਕ ਬੇਨਤੀ ਕਰਨ ਲੱਗਾ ਤੁਹਾਨੂੰ ਸਾਰਿਆਂ ਨੂੰ, ਕੋਈ ਕਿਤੇ ਬੈਠਾ ਸੁਣ ਰਿਹਾ ਭਾਵੇਂ। ਨੰਬਰ ਇੱਕ, ਕਦੇ ਕਦਾਈ ਆਪਣੀ ਮਾਂ ਕੋਲ ਬੈਠ ਕੇ ਪੁੱਛਿਆ ਕਰ ਮਨਾ, ਭਈ ਮਾਂ, ਜਦੋਂ ਮੈਂ ਖਾਣਾ ਹੁੰਦਾ ਸੀ ਨਾ, ਤੂੰ ਇੱਕ ਦਿਨ ਵੀ ਉਹ ਚੀਜ਼ ਘਰ 'ਚ ਨਹੀਂ ਬਣਾਈ ਜਿਹੜੀ ਮੈਨੂੰ ਨਾ ਪਸੰਦ ਹੋਵੇ। ਹਰ ਰੋਜ਼ ਉਹੀ ਬਣਾਇਆ ਜੋ ਮੈਂ ਕਿਹਾ। ਹਰ ਰੋਜ਼ ਤੂੰ ਉਹ ਬਣਾਇਆ ਖਾਣਾ ਘਰ ਵਿੱਚ, ਪ੍ਰਸ਼ਾਦਾ ਪਾਣੀ ਜੋ ਮੈਨੂੰ ਪਸੰਦ ਸੀ। ਪਰ ਮੈਂ ਅੱਜ ਤੈਨੂੰ ਬੇਨਤੀ ਕਰਨਾ, ਤੂੰ ਤਾਂ ਰੋਜ਼ ਮੇਰੀ ਪਸੰਦ ਦਾ ਖਵਾਉਂਦੀ ਰਹੀ ਹੈ, ਪਰ ਅੱਜ ਮੈਂ ਤੈਨੂੰ ਬੇਨਤੀ ਕਰਨਾ, ਅੱਜ ਤੂੰ ਦੱਸ ਕੀ ਖਾਣਾ ਹੈ। ਅੱਜ ਇੱਕ ਦਿਨ ਵਾਸਤੇ ਸਾਰਾ ਪਰਿਵਾਰ ਉਹੀ ਖਾਏਗਾ ਜੋ ਤੈਨੂੰ ਪਸੰਦ ਹੈ। ਮਾਂ, ਅੱਜ ਮੈਂ ਤੇਰੀ ਪਸੰਦ ਦਾ ਖਾਣਾ ਬਣਾਉਣਾ ਹੈ ਘਰ ਦੇ ਵਿੱਚ, ਉਹ ਕੁਝ ਰੱਜ ਕੇ ਖਾਵੇਂ, ਤੂੰ ਖੁਸ਼ ਹੋ ਕੇ ਖਾਵੇਂ। ਸੱਚ ਕਰਕੇ ਜਾਣੀ, ਮਾਂ ਦੀ ਉਮਰ ਵੱਧ ਜਾਏਗੀ, ਉਹਦੀਆਂ ਦਵਾਈਆਂ ਘਟ ਜਾਣਗੀਆਂ, ਉਹਦੀ ਨੀਂਦ ਚੰਗੀ ਹੋ ਜਾਏਗੀ। ਆਪਣੇ ਬਾਪ ਨੂੰ ਗਲਵੱਕੜੀ ਪਾ ਕੇ, ਕਦੇ ਬਾਪ ਨੂੰ ਗੋਦ ਵਿੱਚ ਲੈ ਕੇ ਤੇ ਇੰਨੀ ਗੱਲ ਕਹੇ ਹੋਏ ਮਨਾ, ਭਈ ਬਾਪੂ ਤੁਹਾਡਾ ਬਹੁਤ ਧੰਨਵਾਦ, ਅੱਜ ਤੋਂ ਬਾਅਦ ਕੋਈ ਦਿਲ 'ਚ ਰੀਝ ਹੋਈ ਨਾ ਤਾਂ ਮੈਨੂੰ ਦੱਸਿਓ, ਮੈਂ ਸਾਰੀਆਂ ਪੂਰੀਆਂ ਨਾ ਕਰ ਸਕਾਂ ਪਰ ਥੋੜੀਆਂ ਬਹੁਤੀਆਂ ਮੈਂ ਜ਼ਰੂਰ ਪੂਰੀਆਂ ਕਰਾਂਗਾ। ਸਾਡੇ ਸਮਾਜ ਵਿੱਚ ਇੱਕ ਇਹ ਰੀਤ ਹੈ, ਸਚਾਈ ਹੈ, ਜਿਸ ਡੰਗੋਰੀ ਨਾਲ ਪਕੜ ਕੇ ਨੇਤਰਹੀਣ ਰਾਹ ਲੱਭਦਾ ਫਿਰਦਾ ਹੁੰਦਾ ਨਾ, ਉਹ ਸੋਟੀ ਉਹਨੂੰ ਠੋਕਰਾਂ ਤੋਂ ਬਚਾਉਂਦੀ ਹੈ। ਜਦੋਂ ਉਹਨੂੰ ਅੱਖਾਂ ਮਿਲ ਜਾਂਦੀਆਂ, ਸਭ ਤੋਂ ਪਹਿਲਾਂ ਉਹ ਉਸੇ ਸੋਟੀ ਨੂੰ ਸੁੱਟਦਾ ਹੈ। ਉਹ ਜਦੋਂ ਪੌੜੀ ਚੜ੍ਹ ਜਾਂਦਾ ਹੈ ਨਾ, ਛੱਤ ਤੇ ਪਹਿਲਾ ਕਦਮ ਰੱਖਦਾ, ਸਭ ਤੋਂ ਪਹਿਲਾਂ ਪੌੜੀ ਵੱਲ ਪਿੱਠ ਹੁੰਦੀ ਹੈ ਬੰਦੇ ਦੀ। ਇਹ ਸੁਭਾਅ ਹੈ ਸਾਡਾ। ਜਦੋਂ ਆਪਣੇ ਪਰਉਪਕਾਰ ਭੁੱਲ ਜਾਂਦੇ ਹੈ ਆਪਣੇ ਮਾਪਿਆਂ ਦੇ ਤੇ ਭਟਕਣਾ ਵਿੱਚ ਪੈ ਜਾਂਦੇ। ਮੈਂ ਹੱਥ ਜੋੜ ਬੇਨਤੀ ਕਰਾਂ, ਮਾਪਿਆਂ ਨੇ ਸਾਨੂੰ ਪਾਲਿਆ, ਅਸੀਂ ਪਾਲਣੇ ਨਹੀਂ, ਸਿਰਫ ਅਸੀਂ ਤਾਂ ਸੰਭਾਲਣੇ ਐ। ਮਾਂ ਪਿਓ ਪਰਹਰ ਕਰੇ ਪੂਜ ਦੇਵੀ ਦੇਵ ਨਾ ਸੇਵ ਕਮਾਣੀ। ਮਾਂ ਪਿਓ ਪਰਹਰ ਨਹਾਵਣਾ, ਅਠਸਠ ਤੀਰਥ ਘੁੰਮਣ ਬਾਣੀ। ਤੇਰਾ ਬਾਪ ਮਜਬੂਰ ਹੈ, ਉਹਨੂੰ ਨਵਾ। ਤੇਰੀ ਮਾਂ ਮਜਬੂਰ ਹੈ, ਉਹਦੀ ਸੇਵਾ ਕਰ। ਤੇਰੇ ਤਾਂ ਅਠਾਹਠ ਤੀਰਥਾਂ ਦੇ ਇਸ਼ਨਾਨ ਤੋਂ ਵੱਧ ਤੈਨੂੰ ਪਿਆਰ ਮਿਲੇਗਾ। ਮਾਂ ਪਿਓ ਪਰਹਰ ਕਰੇ ਦਾਨ। ਮਾਪਿਆਂ ਦੀ ਜ਼ਿੰਦਗੀ ਭਰ ਸੇਵਾ ਨਹੀਂ ਕਰੀ, ਤਰਸਦੇ ਰਹੇ, ਬਾਅਦ ਵਿੱਚ ਲੰਗਰ ਲਵਾਉਂਦਾ, ਦਸ ਦਸ ਐਟਮਾਂ ਬਣਾਉਂਦਾ ਲੰਗਰ ਵਿੱਚ, ਕਿਸੇ ਲੇਖੇ ਨਹੀਂ ਪੈਣੀਆਂ।
ਮਾਂ ਪਿਓ ਪਰਹਰ ਕਰੇ ਦਾਨ, ਬੇਈਮਾਨ ਅਗਿਆਨ ਪ੍ਰਾਣੀ। ਬੇਈਮਾਨ ਹੈ ਇੱਕ ਨੰਬਰ ਦਾ, ਗੁਰਮਤਿ ਨਹੀਂ ਤੈਨੂੰ ਕਬੂਲ ਕਰਦੀ, ਅਗਿਆਨੀ ਹੈ। ਮਾਂ ਪਿਓ ਪਰਹਰ ਵਰਤ ਕਰ, ਮਰ ਮਰ ਜੰਮੇ ਭਰਮ ਭੁਲਾਣੀ। ਮਾਂ ਪਿਓ ਨੂੰ ਛੱਡ ਕੇ ਤਰ੍ਹਾਂ ਤਰ੍ਹਾਂ ਦੇ ਵਰਤ ਰੱਖਦਾ ਫਿਰਦਾ ਹੈ, ਇਹ ਕਿਸੇ ਲੇਖੇ ਵਿੱਚ ਨਹੀਂ ਪੈਣੇ। ਗੁਰ ਪਰਮੇਸ਼ਰ ਸਾਰ ਨਾ ਜਾਣੀ। ਕਹਿੰਦੇ ਫਿਰ ਜੇ ਤੂੰ ਗੁਰੂ ਦੀਆਂ ਗੱਲਾਂ ਸੁਣ ਕੇ ਧਾਰਮਿਕ ਸਥਾਨਾਂ ਤੇ ਜਾ ਕੇ ਆਪਣੀ ਘਰ ਗ੍ਰਹਿਸਤੀ ਦੀਆਂ ਜ਼ਿੰਮੇਵਾਰੀਆਂ ਨਾ ਨਿਭਾ ਸਕਿਆ, ਫਿਰ ਤੂੰ ਕੁਝ ਵੀ ਨਹੀਂ ਜਾਣਿਆ। ਗੁਰ ਪਰਮੇਸ਼ਰ ਸਾਰ ਨਾ ਜਾਣੀ, ਤੂੰ ਤਾਂ ਬਿਲਕੁਲ ਵੀ ਕੋਈ ਗੱਲ ਸਿੱਖ ਹੀ ਨਹੀਂ ਸਕਿਆ, ਤੈਨੂੰ ਤਾਂ ਤੱਤ ਦਾ ਵੀ ਨਾ ਪਤਾ ਲੱਗ ਸਕਿਆ, ਬਾਕੀ ਦੀਆਂ ਗੱਲਾਂ ਤਾਂ ਬੜੀਆਂ ਦੂਰ ਦੀਆਂ ਨੇ। ਅੱਜ ਲੋੜ ਹੈ ਬਹੁਤ ਜ਼ਿਆਦਾ ਸਾਡੇ ਸਮਾਜ ਵਿੱਚ ਆਈਆਂ ਹੋਈਆਂ ਕੁਰੀਤੀਆਂ। ਇਹ ਨਾ ਕਹਿ ਮੈਂ ਗੁਰਦੁਆਰੇ ਸੇਵਾ ਕਰਨਾ, ਮੁਬਾਰਕ, ਇੱਥੇ ਵੀ ਬਹੁਤ ਵਧੀਆ। ਇਹ ਨਾ ਕਹਿ ਵੀ ਮੈਂ ਇੰਨੇ ਪਾਠ ਕਰਨਾ, ਮੁਬਾਰਕ, ਪਾਠ ਕਰਨਾ ਬਹੁਤ ਵਧੀਆ, ਪਰ ਇਹ ਵੀ ਗੱਲ ਸਿੱਖ ਵੀ ਜਿਹੜੀਆਂ ਮੇਰੀਆਂ ਜ਼ਿੰਮੇਵਾਰੀਆਂ ਨੇ ਉਹਨਾਂ 'ਚ ਮੇਰਾ ਧਰਮ ਮੈਨੂੰ ਕੀ ਕਹਿੰਦਾ ਤੇ ਮੈਂ ਕਿੰਨਾ ਕੁ ਕਮਾ ਰਿਹਾ। ਗੁਰੂ ਕਿਰਪਾ ਕਰੇ ਕਿਤੇ ਅਸੀਂ ਗੁਰੂ ਚਰਨਾਂ ਵਿੱਚ ਜਾ ਕੇ ਇਹੋ ਜਿਹੀਆਂ ਗੱਲਾਂ ਸਿੱਖ ਸਕੀਏ, ਸਾਡੇ ਬਿਨਾਂ ਕਹਿਣ ਤੋਂ ਸਾਡੇ ਕਰਮਾਂ ਵਿੱਚੋਂ ਧਰਮ ਪ੍ਰਗਟ ਹੋਵੇ, ਮਾਪੇ ਖੁਸ਼ ਹੋ ਕੇ ਜਿਉਣ, ਮਾਪੇ ਅਸੀਸਾਂ ਦੇਣ ਭਈ ਇਹੋ ਜਿਹਾ ਬੱਚਾ ਰੱਬ ਸਭ ਨੂੰ ਦੇਵੇ, ਇਹੋ ਜਿਹੀ ਧੀ ਰਾਣੀ ਰੱਬ ਸਭ ਨੂੰ ਦੇਵੇ। ਇਹ ਵਿਚਾਰ ਆਪਾਂ ਇੱਥੇ ਸਮਾਪਤ ਕਰਨੇ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।